ਪੰਚਾਇਤੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਵੱਡਾ ਫੈਸਲਾ ਲੈ ਲਿਆ। ਪੰਚਾਇਤੀ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ, ਉਧਰ ਆਮ ਆਦਮੀ ਪਾਰਟੀ ਨੇ ਵੱਡਾ ਫੈਸਲਾ ਲਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਤੇ ਸਰਕਾਰ ਦੇ ਵੱਲੋਂ ਅਹਿਮ ਫੈਸਲਾ ਕਹਿ ਸਕਦੇ ਹਾਂ ਜਿਹੜਾ ਲਿਆ ਗਿਆ ਹੈ। ਕੀ ਫੈਸਲਾ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਇਸ ਸਰਕਾਰ ਦੇ ਵੱਲੋਂ ਹੀ ਪੰਚਾਇਤੀ ਚੋਣਾਂ ਦਾ ਸ਼ਡਿਊਲ ਤਿਆਰ ਕੀਤਾ ਗਿਆ ਤੇ ਹੁਣ ਇਸ ਮਾਮਲੇ ਦੇ ਵਿੱਚ ਹੀ ਸ਼ਿਕਾਇਤਾਂ ਦੇਣ ਚਲੀ ਹੈ। ਆਖਿਰ ਮਾਮਲਾ ਕੀ ਹੈ? ਕਿਉਂ ਆਪਣੀ ਸਰਕਾਰ ਦੇ ਹੁੰਦਿਆਂ ਹੀ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਸ਼ਿਕਾਇਤਾਂ ਚੋਣ ਕਮਿਸ਼ਨ ਨੂੰ ਦੇਣੀਆਂ ਪੈ ਰਹੀਆਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ, ਇਹਦੇ ਉੱਤੇ ਗੱਲ ਕਰਨੀ ਹੈ। ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਇਸ ਨਾਲ ਸਿਆਸਤ ਵੀ ਗਰਮਾਈ ਹੋਈ ਹੈ। ਇਸ ਵਾਰ ਭਾਵੇਂ ਕੋਈ ਵੀ ਸਿਆਸੀ ਪਾਰਟੀ ਸਿੱਧੇ ਰੂਪ ਦੇ ਵਿੱਚ ਆਪਣੇ ਚੋਣ ਨਿਸ਼ਾਨ ਤੇ ਇਹ ਚੋਣਾਂ ਨਹੀਂ ਲੜ ਰਹੀ, ਪਰ ਫਿਰ ਵੀ ਸਿਆਸੀ ਪਾਰਟੀਆਂ ਵਿਚਲੀ ਖਿੱਚੋਤਾਣ ਲਗਾਤਾਰ ਜਾਰੀ ਹੈ। ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਪੰਚਾਇਤੀ ਚੋਣਾਂ ਦੇ ਵਿੱਚ ਕਾਂਗਰਸ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਾਂਦਲੀ ਕਰਨ ਦੇ ਦੋਸ਼ ਲਗਾਏ ਗਏ ਨੇ। ਇਸ ਵਿਰੁੱਧ ਸ਼ਿਕਾਇਤ ਕਰਨ ਲਈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦੇ ਵਫਦ ਵੱਲੋਂ ਰਾਜ ਚੋਣ ਕਮਿਸ਼ਨ ਨਾਲ ਮੁਲਾਕਾਤ ਕੀਤੀ ਜਾਵੇਗੀ। ਜਾਣਕਾਰੀ ਮੁਤਾਬਕ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦਾ ਵਫਦ ਅੱਜ ਦੁਪਹਿਰੇ 12 ਵਜੇ ਤੋਂ ਬਾਅਦ ਚੋਣ ਕਮਿਸ਼ਨ ਨੂੰ ਮਿਲੇਗਾ। ਵਫਦ ਵੱਲੋਂ ਕਮਿਸ਼ਨ ਦੇ ਚੰਡੀਗੜ੍ਹ ਦਫ਼ਤਰ ਸਥਿਤ ਮੁਲਾਕਾਤ ਕੀਤੀ ਜਾਵੇਗੀ। ਇਸ ਵਿੱਚ ਉਹਨਾਂ ਵੱਲੋਂ ਕਾਂਗਰਸ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਚਾਇਤੀ ਚੋਣਾਂ ਵਿੱਚ ਧਾਂਦਲੀ ਕਰਨ ਦੀ ਸ਼ਿਕਾਇਤ ਕੀਤੀ ਜਾਵੇਗੀ। ਕੋਈ ਮੀਸਣੇ ਦੇਖਣੇ ਹੋਣ ਨਾ ਮੀਸਣੇ, ਤਾਂ ਤੁਸੀਂ ਆਮ ਆਦਮੀ ਪਾਰਟੀ ਵਾਲਿਆਂ ਸਾਰਿਆਂ ਦੀ ਫੋਟੋ ਦੇਖ ਲਿਓ। ਇਸ ਮਾਮਲੇ ਦੇ ਵਿੱਚ ਸਰਕਾਰ ਤੁਹਾਡੀ ਹੈ, ਅਫਸਰ ਤੁਹਾਡੇ ਇਸ਼ਾਰੇ ਤੇ ਚੱਲ ਰਹੇ ਨੇ, ਅਫਸਰ ਸਾਰਾ ਕੁਝ ਤੁਹਾਡੇ ਕਹੇ ਦੇ ਮੁਤਾਬਕ ਕਰਦੇ ਨੇ, ਤੇ ਅਕਾਲੀ ਕਾਂਗਰਸੀ ਤੇ ਭਾਜਪਾ ਹੀ ਕਿਵੇਂ ਧਾਂਦਲੀ ਕਰ ਗਏ? ਇਹ ਵੀ ਨਹੀਂ ਦੱਸਿਆ ਕਿ ਧਾਂਦਲੀ ਕਿਉਂ ਹੋ ਰਹੀ ਹੈ, ਜਿਹੜਾ ਉਹਨਾਂ ਦੇ ਵੱਲੋਂ ਜਾਣਕਾਰੀ ਆਈ ਹੈ। ਹਾਲਾਂਕਿ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਨਗੇ, ਪਰ ਫਿਲਹਾਲ ਤਾਂ ਇਹਨਾਂ ਨੇ ਕੁਝ ਨਹੀਂ ਦੱਸਿਆ ਕਿ ਕੀ ਧਾਂਦਲੀ ਹੋਈ, ਕਿੱਥੇ ਹੋਈ, ਕਿਉਂ ਹੋਈ। ਹਾਲਾਂਕਿ ਇਲਜ਼ਾਮ ਤਾਂ ਇਹਨਾਂ ਦੇ ਲੱਗ ਰਹੇ ਨੇ। ਸੁਖਜਿੰਦਰ ਰੰਧਾਵਾ ਹੋਰੀ ਕਲਾਨੌਰ ਦੇ BDPO ਦਫ਼ਤਰ ਦੇ ਬਾਹਰ ਬੈਠੇ ਨੇ ਕਿ ਸੈਕਟਰੀ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਨਹੀਂ ਦੇ ਰਹੇ। ਫਾਜ਼ਿਲਕਾ ਦੇ ਵਿੱਚ ਇਹੀ ਇਲਜ਼ਾਮ ਲੱਗੇ, ਬੇਟ ਪਿੰਡ ਦੀਆਂ ਵੋਟਾਂ ਇੱਧਰੋਂ ਕੱਟ ਕੇ ਉੱਧਰ ਪਾ ਦਿੱਤੀਆਂ ਗਈਆਂ, ਇੱਕ ਪਿੰਡ ਦੀਆਂ ਵੋਟਾਂ ਦੂਜੇ 'ਚ ਪਾ ਦਿੱਤੀਆਂ ਗਈਆਂ। ਇਹ ਕੌਣ ਕਰ ਰਿਹਾ? ਇਹ ਭਾਜਪਾ ਹੀ ਕਰ ਰਿਹਾ ਹੈ, ਇਹ ਸੁਨੀਲ ਜਾਖੜ ਕਰ ਰਿਹਾ ਹੈ, ਇਹ ਸੁਖਬੀਰ ਬਾਦਲ ਕਰ ਰਿਹਾ, ਰਾਜਾ ਵੜਿੰਗ ਕਰ ਰਿਹਾ, ਕੌਣ ਕਰ ਰਿਹਾ? ਕਿ ਕਈ ਵਾਰ ਕਹਿ ਦਿੰਦੇ ਨੇ ਕਿ ਉਲਟਾ ਚੋਰ ਕੋਤਵਾਲ ਨੂੰ ਹੀ ਜਿਹੜਾ ਆ ਉਹ ਗਾਲਾਂ ਕੱਢਣ ਲੱਗ ਜਾਂਦਾ ਹੈ, ਕਿਤੇ ਉਹ ਵਾਲੀ ਸਥਿਤੀ ਤਾਂ ਨਹੀਂ। ਆਮ ਆਦਮੀ ਪਾਰਟੀ ਚੋਣ ਕਮਿਸ਼ਨ ਨੂੰ ਮਿਲ ਕੇ ਕੀ ਸ਼ਿਕਾਇਤ ਦਿੰਦੀ ਹੈ, ਇੱਕ ਅਲੱਗਾ ਬਹਿਸ ਹੈ, ਪਰ ਸਰਕਾਰ ਦੇ ਹੁੰਦਿਆਂ ਇਹ ਹੁਣ ਚੀਜ਼ਾਂ ਦੋ ਸਪਸ਼ਟ ਹੁੰਦੀਆਂ ਨੇ ਜਿਹੜੀ ਸ਼ਿਕਾਇਤ ਦੇਣ ਵਾਲਾ ਮਾਮਲਾ। ਇੱਕ ਤਾਂ ਸਰਕਾਰ ਇੱਥੇ ਮੀਸਣੀ ਬਣ ਰਹੀ ਹੈ, ਸਰਕਾਰ ਉਲਟਾ ਚੋਰ ਕੋਤਵਾਲ ਨੂੰ ਗਾਲਾਂ ਕੱਢਣ ਵਾਲੀ ਸਥਿਤੀ ਦੇ ਵਿੱਚ ਜਾ ਰਹੀ ਹੈ, ਜਾਂ ਫਿਰ ਸਰਕਾਰ ਦੇ ਲੋਕਾਂ ਨਾਲ ਵਾਕਈ ਧੱਕਾ ਹੋ ਰਿਹਾ ਕਰ ਰਹੇ ਨੇ ਅਕਾਲੀ ਕਾਂਗਰਸੀ। ਜੇ ਅਕਾਲੀ ਕਾਂਗਰਸੀ ਵਾਕਈ ਧੱਕਾ ਤੇ ਧਾਂਦਲੀਆਂ ਕਰ ਰਹੇ ਨੇ, ਫਿਰ ਮੈਨੂੰ ਕਹਿਣਾ ਚਾਹੀਦਾ ਹੈ, ਮੈਂ ਇਸ ਤੋਂ ਸੰਕੋਚ ਨਹੀਂ ਕਰੂੰਗਾ ਕਿ ਬੋਰੀ ਬਿਸਤਰਾ ਬੰਨੋ ਤੇ ਆਪੋ ਆਪਣੇ ਘਰ ਚਲੇ ਜਾਓ। ਫਿਰ ਤੁਹਾਡਾ ਕੀ ਫਾਇਦਾ ਜੇ ਤੁਹਾਡੀ ਸਰਕਾਰ ਹੁੰਦਿਆਂ ਹੀ ਵਿਰੋਧੀ ਪਾਰਟੀਆਂ ਕਿਸੇ ਕੋਲੇ, ਭਾਜਪਾ ਕੋਲੇ 2 MLA ਨੇ, ਅਕਾਲੀਆਂ ਕੋਲੇ 2.5 ਕਹਿ ਲਓ, ਅੱਧੇ ਸੁੱਖੀ, ਡਾਕਟਰ ਸੁੱਖੀ ਇੱਧਰ ਨੇ, ਅੱਧੇ ਉੱਧਰ ਨੇ, 2.5 MLA Akali Dal ਕੋਲ ਨੇ, 15-16 ਕਾਂਗਰਸ ਕੋਲ ਬਚੇ ਨੇ, ਪਿੱਛੇ ਰਹਿ ਕੀ ਗਿਆ? ਤੁਹਾਡੇ ਕੋਲ 92 MLA ਨੇ। ਜੇ ਫਿਰ ਵੀ ਤੁਹਾਡੇ ਨਾਲ ਇਹ ਧੱਕਾ ਕਰ ਜਾਣ ਤਾਂ ਫਿਰ ਇਹ ਆਪਣੇ ਆਪ ਦੇ ਵਿੱਚ ਹੀ ਚੱਪਣੀ ਚੁੱਪਣੀ ਲੱਭ ਲਓ ਤੇ ਉਹ 'ਚ ਪਾਣੀ ਭਰ ਲਓ, ਅਗਲੀ ਗੱਲ ਤੁਹਾਨੂੰ ਪਤਾ ਹੀ ਹੈ, ਇਹ ਵਾਲੀ ਸਥਿਤੀ ਹੈ। ਜੇ ਫਿਰ ਵੀ ਅਕਾਲੀ ਕਾਂਗਰਸੀ ਇਹਨਾਂ ਨਾਲ ਧੱਕਾ ਕਰਦੇ ਨੇ ਤੇ ਇਹਨਾਂ ਨੂੰ ਸ਼ਿਕਾਇਤ ਦੇਣ ਜਾਣਾ ਪੈਂਦਾ, ਇਹਨਾਂ ਦੀ ਸਰਕਾਰ, DSP ਇਹਨਾਂ ਨੇ ਲਾਏ, SSP ਇਹਨਾਂ ਨੇ ਲਾਏ, DC ਇਹਨਾਂ ਨੇ ਬਦਲੇ, SDM ਇਹਨਾਂ ਨੇ ਬਦਲੇ, ਸਾਰਾ ਪ੍ਰਸ਼ਾਸਨ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਬਦਲਿਆ ਗਿਆ। ਜੇ ਹਾਲੇ ਵੀ ਜੇ ਇਹਨਾਂ ਦੇ ਨਾਲ ਧਾਂਦਲੀ ਹੁੰਦੀ ਆ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ, ਮੁੱਖ ਮੰਤਰੀ ਭਗਵੰਤ ਮਾਨ ਤਾਂ ਧਮਕੀਆਂ ਦਿੰਦੇ ਫਿਰਦੇ ਆ ਵੀ 40-40 ਲੱਖ ਨਾਲ ਆਇਓ, ਮੈਂ ਬੈਠਾ। ਜੇ ਮੁੱਖ ਮੰਤਰੀ ਬੈਠੇ ਆ, ਜੇ ਆਮ ਆਦਮੀ ਪਾਰਟੀ ਦੇ ਵਰਕਰਾਂ ਨਾਲ ਧੱਕਾ, ਫਿਰ ਹੁਣ ਰੌਲਾ ਇਹ ਵੀ ਹੈ ਨਾ ਕਿ ਆਮ ਆਦਮੀ ਪਾਰਟੀ ਦੇ ਵਿਚਾਰੇ ਵਰਕਰ ਜਿਹੜੇ ਭਮੱਕੜ ਸੀ ਉਹ ਤਾਂ ਰਹਿ ਹੀ ਕਿੱਥੇ ਗਏ, ਉਹ ਤਾਂ ਵਿਚਾਰੇ ਖੁੱਲ ਖੁੰਝਿਆਂ 'ਚ ਲੱਗੇ ਬੈਠੇ ਆ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ। ਹੁਣ ਤਾਂ ਚਾਹੇ ਜਿਹੜੇ ਬਾਹਰੋਂ ਲਿਆਂਦੇ ਤਿਤਲੀਆਂ ਦੇ ਨਾਲ ਆਏ ਛੋਟੇ ਛੋਟੇ ਜਿਹੜੇ ਉਹ ਨੇ ਕਹਿ ਲਈਏ, ਉਹ ਉਹਨਾਂ ਦੀ ਪੌਂ ਬਾਰਾ ਇਸ ਸਰਕਾਰ ਦੇ ਅੰਦਰ। ਭਮੱਕੜ ਤੇ ਵਲੰਟੀਅਰ ਤਾਂ ਵਿਚਾਰੇ ਪਤਾ ਨਹੀਂ ਕਿਹੜੇ ਖੂੰਜੇ 'ਚ ਲੱਗੇ ਆ। ਖੈਰ ਅਲੱਗਾ ਗੱਲ ਹੈ। ਜੇ ਤੁਹਾਡੇ ਤੋਂ ਇਹ ਨਹੀਂ ਸਾਂਭਿਆ ਜਾ ਰਿਹਾ, ਜੇ ਤੁਹਾਡੀ ਸਰਕਾਰ ਦੇ ਵਿੱਚ ਹੀ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ, ਫਿਰ ਇਹ ਤੋਂ ਵੱਧ ਕੇ ਤੁਹਾਡੇ ਲਈ ਨਮੋਸ਼ੀ ਵਾਲੀ ਗੱਲ ਕੋਈ ਨਹੀਂ। ਫਿਰ ਤੁਸੀਂ ਆਪਣੇ ਆਪਣੇ ਬੋਰੀ ਬਿਸਤਰੇ ਬੰਨੋ, ਕਿਉਂ ਪੈਸੇ ਖਰਾਬ ਕਰੇ ਆ ਲੋਕਾਂ ਦੇ, ਆਪਣੇ ਆਪਣੇ ਘਰ 'ਚ ਆਓ ਤੇ ਆਪਣੇ ਵਰਕਰਾਂ ਨੂੰ ਦੱਸੋ ਕਿ ਭਾਈ ਅਸੀਂ ਇਸ ਕਾਬਲ ਨਹੀਂ ਕਿ ਤੁਹਾਨੂੰ ਪ੍ਰੋਟੈਕਟ ਕਰ ਸਕਦੇ ਆਪਣੀ ਸਰਕਾਰ ਦੇ ਵਿੱਚ ਵੀ। ਵਿਰੋਧੀਆਂ ਦਾ ਕੰਮ ਹੁੰਦਾ ਕਿ ਸਰਕਾਰ ਧੱਕਾ ਕਰਦੀ ਹੈ ਤੇ ਵਿਰੋਧੀ ਲੀਡਰ ਆ ਕੇ ਆਪਣੇ ਵਰਕਰਾਂ ਦੇ ਨਾਲ ਖੜੇ ਹੁੰਦੇ, ਜਿਵੇਂ ਸੁੱਖੀ ਰੰਧਾਵਾ ਖੜੇ ਹੋਏ, ਹੋਰ ਬਹੁਤ ਸਾਰੇ ਹੋਣਗੇ। ਆਮ ਆਦਮੀ ਪਾਰਟੀ ਦੇ ਲੋਕ ਵੀ ਪਿਛਲੀ ਵਾਰ ਇੱਦਾਂ ਹੀ ਖੜੇ ਹੁੰਦੇ ਰਹੇ, ਪਰ ਕਿਸੇ ਕਾਂਗਰਸੀ ਨੇ ਜਾਂ ਕਿਸੇ ਅਕਾਲੀ ਨੇ ਇਹ ਗੱਲ ਨਹੀਂ ਕਹੀ ਕਿ ਸਾਡੀ ਸਰਕਾਰ ਸਾਡੇ ਧੱਕਾ ਕਰਦੀ ਹੋਵੇ ਤੇ ਵਿੱਤ ਮੰਤਰੀ ਦੀ ਅਗਵਾਈ 'ਚ ਚੋਣ ਕਮਿਸ਼ਨ ਨੂੰ ਮਿਲਣਗੇ ਹੁਣ ਕਿ ਇਹ ਧਾਂਦਲੀਆਂ ਕਰੀ ਜਾਂਦੇ ਨੇ। ਹਾਲਾਂਕਿ ਸਪਸ਼ਟੀਕਰਨ ਹੋ ਵੀ ਜਾਊਗਾ ਕਿ ਕਿਹੜੀ ਧਾਂਦਲੀ ਹੋਈ ਹੈ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ, ਪਰ ਫਿਲਹਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕਾਫੀ ਕੁਝ ਸੋਚਣ ਤੇ ਵਿਚਾਰਨ ਦੀ ਲੋੜ ਹੈ।